ਅਸੀਂ ਖੜੇ ਹਾਂ ਬਟਾਲਾ ਦੇ ਨਜ਼ਦੀਕ ਪਿੰਡ ਸੁੱਖਾ ਚੜਾ ਵਿਖੇ, ਜਿੱਥੇ ਇਸ ਪਰਿਵਾਰ ਤੇ ਇੱਕ ਵੱਡਾ ਦੁੱਖਾਂ ਦਾ ਪਹਾੜ ਜਿਹੜਾ ਉਹ ਟੁੱਟ ਗਿਆ, ਕਿਉਂਕਿ 21 ਸਾਲ ਦੀ ਬੇਟੀ ਜਿਹੜੀ ਕਿ ਵਿਦੇਸ਼ ਦੇ ਵਿੱਚ ਪੜ੍ਹਨ ਵਾਸਤੇ ਗਈ ਸੀ, ਲੇਕਿਨ ਉੱਥੇ ਕੱਲ ਐਕਸੀਡੈਂਟ ਦੇ ਨਾਲ ਮੌਤ ਹੋ ਜਾਂਦੀ ਆ। ਉਹਨਾਂ ਲੜਕੀਆਂ ਵਿੱਚ ਦੋ ਲੜਕੀਆਂ ਮੋਗੇ ਦੀਆਂ ਵੀ ਦੱਸੀਆਂ ਜਾ ਰਹੀਆਂ ਨੇ। ਸਾਡੇ ਨਾਲ ਨੇ ਲੜਕੀ ਦੇ ਚਾਚਾ ਜੀ ਆਈ, ਸਰਦਾਰ ਨਰਿੰਦਰ ਸਿੰਘ ਜੀ ਗ੍ਰੰਥੀ ਸਿੰਘ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਪੂਰਾ ਮਾਮਲਾ ਹੋਇਆ ਕੀ ਸੀ?
ਗੱਲ ਇਸ ਤਰ੍ਹਾਂ ਵੀ ਸਾਡੀ ਭਤੀਜੀ ਆ ਮੇਰੀ, ਤੇ ਅੱਜ ਤੋਂ 10 ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਸਟੱਡੀ ਬੇਸ ਤੇ ਗਈ ਸੀਗੀ ਤੇ ਸਟੱਡੀ ਬੇਸ ਤੇ ਪੜ੍ਹਾਈ ਚੱਲ ਰਹੀ ਸੀ ਤੇ ਵਿੱਚੋਂ ਉਹਨੂੰ 4 ਮਹੀਨੇ ਦੀਆਂ ਛੁੱਟੀਆਂ ਹੋ ਗਈਆਂ। 4 ਮਹੀਨਿਆਂ ਦੇ ਵਿੱਚ ਉਹਨੂੰ ਕੰਮ ਨਹੀਂ ਮਿਲਿਆ ਤੇ ਹੁਣ 1 ਮਹੀਨਾ ਪਹਿਲਾਂ ਅੱਜ ਤੋਂ ਕੰਮ ਮਿਲਿਆ ਸੀਗਾ ਤੇ ਕੰਮ ਤੋਂ ਆਉਂਦਿਆਂ ਹੋਇਆਂ ਕੱਲ ਦੇ ਇੰਡੀਆ ਦੇ ਸਮੇਂ ਮੁਤਾਬਕ 9 ਵਜੇ ਦੇ ਨਾਲ ਪੰਜ ਜਿਹੜੇ ਬੱਚੇ ਸਨ ਕੰਮ ਤੋਂ ਪਰਤ ਰਹੇ ਸਨ ਆਪਣੇ ਘਰ ਨੂੰ, ਜਿਹਦੇ ਵਿੱਚ ਤਿੰਨ ਲੜਕੀਆਂ ਸਨ, ਜਿਨ੍ਹਾਂ ਵਿੱਚ ਇੱਕ ਭਤੀਜੀ ਲਖਵਿੰਦਰ ਕੌਰ ਕੋਮਲ ਜਿਹੜੀ ਸੀ ਉਹ ਸਾਡੀ ਬੇਟੀ, ਤੇ ਦੋ ਲੜਕੀਆਂ ਜਿਹੜੀਆਂ ਮੋਗੇ ਦੀਆਂ ਦੱਸੀਆਂ ਜਾ ਰਹੀਆਂ ਹਨ ਤੇ ਦੋ ਲੜਕੇ ਹਨ, ਜਿਨ੍ਹਾਂ ਵਿੱਚ ਇੱਕ ਡਰਾਈਵਰ ਆ ਤੇ ਇੱਕ ਨਾਲ ਉਹਦੇ ਹੋਰ ਸਾਥੀ ਸੀਗਾ। ਰਾਹ ਦੇ ਵਿੱਚ ਜਾਂਦਿਆਂ ਗੱਡੀ ਦਾ ਸੰਤੁਲਨ ਵਿਗੜ ਗਿਆ, ਬੇਕਾਬੂ ਹੋ ਗਈ ਤੇ ਕਹਿੰਦੇ ਹਨ ਮੇਰੀ ਬੇਟੀ ਨੇ ਉਥੋਂ, ਮੇਰੀ ਬੇਟੀ ਜਿਹੜੀ ਹੈ ਉਹ ਅੱਜ ਤੋਂ 2 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਹੈ। ਮੇਰੀ ਬੇਟੀ ਨੂੰ ਉਥੋਂ ਫੋਨ ਆਇਆ ਹੈ ਜਿੱਥੇ ਐਕਸੀਡੈਂਟ ਹੋਇਆ ਕਿ ਤੁਹਾਡੀ ਸਿਸਟਰ ਦਾ ਐਕਸੀਡੈਂਟ ਹੋ ਗਿਆ ਹੈ ਤੇ ਜਲਦੀ ਤੋਂ ਜਲਦੀ ਪੁੱਜੋ। ਜਦੋਂ ਉੱਥੇ ਮੇਰੀ ਬੇਟੀ ਐਕਸੀਡੈਂਟ ਵਾਲੇ ਥਾਂ ਤੇ ਪੁੱਜੀ ਹੈ ਤੇ ਉੱਥੋਂ ਉਹਨਾਂ ਦੀਆਂ ਡੈੱਡ ਬੋਡੀਆਂ ਲੈ ਕਰਕੇ ਹਸਪਤਾਲ ਵਿੱਚ ਪਹੁੰਚ ਚੁੱਕੇ ਸਨ ਪ੍ਰਸ਼ਾਸਨ, ਪੁਲਿਸ ਵਾਲੇ। ਤੇ ਮੇਰੀ ਬੇਟੀ ਨੇ ਫਿਰ ਮੈਨੂੰ ਰਾਤੀ 10 ਵਜੇ ਨਾਲ ਫੋਨ ਤੇ ਗੱਲ ਕੀਤੀ ਹੈ ਕਿ ਕੋਮਲ ਦਾ ਐਕਸੀਡੈਂਟ ਹੋ ਗਿਆ ਹੈ ਤੇ ਉਹ ਮੌਤ ਹੋ ਗਈ ਉਸ ਦੀ। ਇਹ ਗੱਲ ਸੁਣਦਿਆਂ ਸਾਡੇ ਉੱਤੇ ਦੁੱਖਾਂ ਦਾ ਪਹਾੜ ਡਿੱਗਿਆ ਤੇ ਸਾਡੀ ਹਾਲਤ ਬਿਲਕੁਲ ਬਹੁਤ ਹੀ ਮਾੜੀ ਹੈ। ਅਸੀਂ ਕਰਜ਼ਾ ਚੁੱਕ ਕਰਕੇ ਆਪਣੀ ਬੇਟੀਆਂ ਨੂੰ ਕੈਨੇਡਾ ਵਿੱਚ ਭੇਜਿਆ ਸੀਗਾ, ਪਰ ਰੱਬ ਦਾ ਭਾਣਾ ਹੋਰ ਹੀ ਵਰਤ ਗਿਆ। ਸਾਨੂੰ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮ੍ਰਿਤਕ ਲੜਕੀ ਦੇ ਕਜ਼ਨ ਬ੍ਰਦਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਪਰਿਵਾਰ ਦੀ ਸਥਿਤੀ ਜਿਹੜੀ ਆ ਇਸ ਟਾਈਮ ਕੀ ਆ। ਸਾਡੇ ਨਾਲ ਨੇ ਲਵਜੋਤ ਸਿੰਘ ਜੀ। ਲਵਜੋਤ ਸਿੰਘ ਜੀ, ਪਰਿਵਾਰ ਦੀ ਇਸ ਟਾਈਮ ਸਥਿਤੀ ਜਿਹੜੀ ਹੈ ਉਹ ਕੀ ਹੈਗੀ ਹੈ?
ਪਰਿਵਾਰ ਦੀ ਸਥਿਤੀ ਬਹੁਤ ਗੰਭੀਰ ਆ, ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ ਕਿ ਹਾਂ, ਜਿਵੇਂ ਕਿ ਮਾਂ, ਬੇਟੀ ਭਰਾ, ਠੀਕ ਹੈ, ਸਾਰੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਸਦਮੇ ਵਿੱਚ ਆ ਕਿ ਇੱਕਦਮ ਕੀ ਵਾਪਰ ਗਿਆ ਇਹ ਚੀਜ਼ ਦਾ। ਤੇ ਉਹ ਇੱਕਦਮ ਹਜੇ ਅਸੀਂ ਕਰ ਨਹੀਂ ਪਾ ਰਹੇ ਕਿ ਹਾਂ ਇਹੋ ਜਿਹਾ ਹੋਇਆ ਵੀ ਕਿਵੇਂ, ਕਿ ਹਜੇ ਸਾਲ ਵੀ ਨਹੀਂ ਹੋਇਆ ਜੇ ਪਹੁੰਚਿਆ ਨੂੰ ਉੱਥੇ, 2-9 ਮਹੀਨੇ ਉੱਥੇ ਫ੍ਰੀ ਰਹੀ ਆ ਉੱਥੇ, ਕਿ ਕੋਈ ਕੰਮ ਨਹੀਂ ਹੈਗਾ। ਸਾਰਿਆਂ ਨੂੰ ਪਤਾ ਹੀ ਆ ਕਿ ਹਾਂ ਉਹ ਬਰੈਂਪਟਨ ਵਿੱਚ ਕੰਮ ਬਹੁਤ ਘੱਟ ਆ। ਤੇ 9 ਮਹੀਨੇ ਤੋਂ ਬਾਅਦ ਜਦੋਂ ਹੁਣ ਵੇਕੇਸ਼ਨਾਂ ਚੱਲੀਆਂ ਉਹਨਾਂ ਦੀਆਂ, 4 ਮਹੀਨੇ ਦੀਆਂ ਛੁੱਟੀਆਂ ਜਿਹੀਆਂ ਚੱਲੀਆਂ ਵਾ, ਉਸ ਤੋਂ ਬਾਅਦ ਮਹੀਨੇ ਕੁ ਵਾਸਤੇ ਉਹਨੂੰ, ਮਹੀਨੇ ਜਾਂ 2 ਮਹੀਨੇ ਵਾਸਤੇ ਕੰਮ ਮਿਲਿਆ ਤੇ ਮਹੀਨਾ ਹੀ ਹੋਇਆ ਸੀ ਤੇ ਆਹ ਵਾਪਰ ਗਿਆ ਕੰਮ, ਤੇ ਇਹ ਬਹੁਤ ਜ਼ਿਆਦਾ ਜਿਹੜਾ ਦੁਖਦਾਈ ਵਾਲਾ ਕੰਮ ਹੋਇਆ ਵਾ।
ਮੰਗ ਕੀ?
ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਾਂ ਸੌਰੀ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਇਹੀ ਮੰਗ ਕਰਦੇ ਹਾਂ, ਜਾਂ ਤੇ ਬੋਡੀ ਜਾਂ ਇੱਥੇ ਲਿਆਂਦੀ ਜਾਵੇ ਜਾਂ ਫਿਰ ਮਾਂ ਪਿਓ ਨੂੰ ਉੱਥੇ ਘਲਾਇਆ ਜਾਵੇ, ਠੀਕ ਹੈ, ਕਿ ਜੋ ਹੁਣ ਹੋ ਗਿਆ ਹੋ ਗਿਆ, ਇਸ ਦੇ ਵਿੱਚ ਅੱਗੇ ਵਾਹਿਗੁਰੂ ਦਾ ਭਾਣਾ ਜਿੱਦਾਂ ਮਿੱਠਾ ਮੰਨ ਕੇ ਚੱਲਦਾ ਵਾ ਤੇ ਜੋ ਵੀ ਆਪਣੀਆਂ।
ਸੋ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਇਹਨਾਂ ਸਦਮੇ ਦੇ ਵਿੱਚ ਆ ਤੇ ਉਹ ਗੱਲ ਵੀ ਨਹੀਂ ਉਹਨਾਂ ਕੋਲ ਹੋ ਰਹੀ। ਉਹਨਾਂ ਦਾ ਕਹਿਣਾ ਹੈ ਕਿ ਮਾਂ-ਬਾਪ ਨੂੰ ਜਿਹੜਾ ਉੱਥੇ ਵਿਦੇਸ਼ ਦੇ ਵਿੱਚ ਭੇਜਿਆ ਜਾਵੇ ਤਾਂ ਜੋ ਲੜਕੀ ਦੇ ਅੰਤਮ ਕਿਰਿਆਵਾਂ ਨੇ, ਅੰਤਮ ਉਹਨਾਂ ਦੇ ਰਸਮਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।